ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਫੇਸਬੁੱਕ ਤੇ YouTube channel ਤੇ। ਲਓ ਜੀ, ਅੱਜ ਆਪਾਂ ਤੁਹਾਨੂੰ ਵੱਟਾਂ ਵਾਲੀ ਦਸਤਾਰ ਦੀ ਜਾਣਕਾਰੀ ਦੇਵਾਂਗੇ। ਲਓ ਜੀ, ਦਸਤਾਰ ਦੀ ਲੈਂਥ ਹੈਗੀ ਹੈ 6.25 ਮੀਟਰ। ਲਓ ਜੀ, ਪਹਿਲਾ ਪੱਲਾ ਅੱਧੀ ਅੱਖ ਤੇ ਅੱਧੀ ਕੰਨ ਤੇ ਥੱਲੋਂ ਦੀ ਹੁੰਦਾ ਹੋਇਆ ਲਾਵਾਂਗੇ। ਲਾਉਣ ਤੋਂ ਬਾਅਦ ਉਸੇ ਤਰ੍ਹਾਂ ਆਪਾਂ ਜਿਹੜਾ ਦੂਜਾ ਪੱਲਾ ਉਹਦੇ ਵਿੱਚ ਵੱਟ ਪਾਵਾਂਗੇ। ਵੱਟ ਪਾ ਕੇ ਹਲਕੇ ਹਲਕੇ ਵੱਟਾਂ ਨੂੰ ਸੈੱਟ ਕਰਕੇ ਪ੍ਰੋਪਰ ਪੱਲਾ ਐਂਡ ਤੱਕ ਲਗਾਵਾਂਗੇ। ਉਸੇ ਤਰ੍ਹਾਂ ਆਪਾਂ ਜਿਹੜੇ ਵੀਡੀਓ ਦੇ ਵਿੱਚ ਦੇਖ ਰਹੇ ਹੋ, ਆਪਾਂ ਜਿਹੜੀ ਦਸਤਾਰ ਉਹ ਸਜਾ ਰਹੇ ਹਾਂ। ਚੁੰਡੀਆਂ ਭਰ ਭਰ ਕੇ ਪੱਲੇ ਦੇ ਵਿੱਚ ਜਿਹੜੇ ਵੱਟ ਆ ਉਹ ਪਾ ਰਹੇ ਹਾਂ। ਲਓ ਜੀ, ਜਿਹੜੀ ਆਪਣੀ ਦਸਤਾਰ ਆ ਵੀ ਜ਼ਿਆਦਾ ਉੱਪਰ ਨੂੰ ਨਾ ਚਲੀ ਜਾਵੇ, ਹਲਕਾ ਜਿਹਾ ਉਹਨੂੰ ਦਬਾਵਾਂਗੇ। ਦਬਾਉਣ ਤੋਂ ਬਾਅਦ ਜਿਹੜੇ ਆਪਣੇ ਵੱਟ ਅੰਦਰ ਚਲੇ ਗਏ ਆ, ਉਹਨਾਂ ਨੂੰ ਸੈੱਟ ਕਰਕੇ, ਸੈੱਟ ਕਰਨ ਤੋਂ ਬਾਅਦ ਆਪਾਂ ਜਿਹੜਾ ਲੜ ਆ ਉਹ ਲਗਾਵਾਂਗੇ। ਲਓ ਜੀ, ਫਿਰ ਉਸੇ ਤਰ੍ਹਾਂ ਜਿਹੜੀ ਆਪਣੀ ਦਸਤਾਰ ਦੀ ਵੀਡੀਓ ਆ ਇਸੇ ਤਰ੍ਹਾਂ ਚੱਲਦੀ ਰਹਿੰਦੀ ਹੈ। ਅਤੇ ਲਓ ਜੀ, ਜਿਹੜਾ ਆਪਣਾ ਅਗਲਾ ਪੱਲਾ ਉਸ ਨੂੰ ਵੀ ਪ੍ਰੋਪਰ ਤਰੀਕੇ ਨਾਲ ਸੈੱਟ ਕਰਕੇ ਲਗਾਵਾਂਗੇ। ਲਗਾਉਣ ਤੋਂ ਬਾਅਦ ਦੇਖੋ ਜੀ, ਜਿਹੜਾ ਹੁਣ ਆਪਣੇ ਦਸਤਾਰ ਆ ਉਹ ਆਪਾਂ ਸਜਾ ਲਈ ਹੈ। ਸਜਾਉਣ ਤੋਂ ਬਾਅਦ ਹੁਣ ਆਪਾਂ ਜਿਹੜਾ ਸਿਰ ਕਵਰ ਕਰ ਰਹੇ ਹਾਂ। ਲਓ ਜੀ, ਤਕਰੀਬਨ ਜਿਹੜੇ ਵੀਰ ਦਸਤਾਰ ਸਜਾਉਂਦੇ ਸਾਰੇ ਵੀਰਾਂ ਨੂੰ ਸਿਰ ਕਵਰ ਕਰਨਾ ਆਉਂਦਾ। ਲਓ ਜੀ, ਫਿਰ ਵੀ ਜੇ ਕਿਸੇ ਵੀਰ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਉਹ ਆਪਾਂ ਨੂੰ comment ਕਰਕੇ ਜ਼ਰੂਰ ਦੱਸਿਓ। ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਸਤਾਰ ਦੀ ਜਾਣਕਾਰੀ ਲੈਣੀ ਹੋਵੇ ਤਾਂ ਉਹ ਆਪਾਂ ਨੂੰ comment ਕਰਕੇ ਦੱਸਿਓ। ਅਤੇ ਹੋਰ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। like, shear, comment ਜ਼ਰੂਰ ਕਰਿਆ ਕਰੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਜਿਹੜੀ ਆਪਣੀ ਦਸਤਾਰ ਆ ਉਹ ਆਪਾਂ ਸਜਾ ਲਈ ਹੈ। ਹੁਣ ਆਪਾਂ ਜਿਹੜੀ ਲੁੱਪੀ ਹੈ, ਦੋਨਾਂ ਸਾਈਡ ਕੱਪੜਾ ਫੋਲਡ ਕਰਕੇ ਉਹ ਆਪਾਂ ਲਗਾ ਰਹੇ ਹਾਂ। ਲਓ ਜੀ, ਹੁਣ ਆਪਾਂ ਜਿਹੜੀ ਲੁੱਪੀ ਹੈ ਉਹ ਆਪਾਂ ਲਗਾ ਲਈ ਹੈ। ਜਿਹੜੀ ਆਪਣੀ ਦਸਤਾਰ ਆ ਉਹ ਆਪਾਂ ਸਜਾ ਲਈ ਹੈ। ਉਮੀਦ ਹੈ ਸਾਰੇ ਵੀਰਾਂ ਨੂੰ ਪਸੰਦ ਆਈ ਹੋਊਗੀ ਤੇ like, shear, comment ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।